ਅੰਜ ਮੇਰਾ ਨਾਮ ਸਤਿੰਦਰ ਸਿੰਘ ਆ ਜੀ ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਆ ਇੱਥੇ ਮੇਰੇ ਨਾਲ ਮਾਮਾ ਜੀ ਇਹਨਾਂ ਦਾ ਤੇ ਇਹਨਾਂ ਦਾ ਤਕਰੀਬਨ 1.5 ਲੱਖ ਰੁਪਇਆ ਸੀ ਅਕਾਊਂਟ ਵਿੱਚ ਤੇ ਜਦੋਂ ਇਹਨਾਂ ਨੇ ਜਮਾ ਕਰਾਇਆ ਸੀ ਪੈਸੇ ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਵਿੰਦਰ ਸਿੰਘ ਸੀ ਤੇ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ ਉਹਦੇ ਨਾਲ ਦਾ 1.5 ਲੱਖ ਇਹਨਾਂ ਕੋਲ ਸਟੇਟਮੈਂਟ ਆ ਉਹਦੀ ਪੈਸੇ ਆਂਦੀ ਸਾਰਾ ਕੁਝ ਇਹਨਾਂ ਕੋਲ ਪ੍ਰੂਫ ਆ ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ ਕਿਵੇਂ ਕਰਤੇ ਸਾਨੂੰ ਕੁਝ ਨਹੀਂ ਪਤਾ ਜਦੋਂ ਅਸੀਂ ਆਣ ਕੇ ਚੈੱਕ ਕੀਤੀ ਆ ਸਾਡਾ ਫਿਰਕੋ ਖਾਤਾ ਨਿਲ ਸੀ ਤਕਰੀਬਨ ਉਹਦੇ ਵਿੱਚ 121 ਰੁਪਏ ਜਾਂ ਕੁਝ ਪੈਸੇ ਬਏ ਸੀ ਹੁਣ 3 ਮਹੀਨੇ ਤੋਂ ਇਹਨਾਂ ਦੇ ਚੱਕਰ ਘੱਟ ਰਹੇ ਆ ਆਪਾਂ ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ ਸਾਨੂੰ ਕੋਈ ਨਹੀਂ ਇਹ ਦੱਸ ਰਿਹਾ ਕੁਝ ਨਹੀਂ ਕਰ ਰਿਹਾ ਨਾਲ ਵਿੱਚ ਕਹਿ ਰਿਹਾ ਪੁਲਿਸ ਇਹਨਾਂ ਨੂੰ ਇਨਵੋਲਵ ਆ ਉੱਥੇ ਆਖਰੀ ਕਰਾਉਣੀ ਆ ਪੁਸ਼ ਕਰਾਉਣਾ ਵਾ ਪਰ ਅਸੀਂ ਇਹਨਾਂ ਕੋਲ ਲੈਣ ਦੇ ਰਹਾਂ ਬੈਂਕ ਕੋ ਪਰ ਇਹ ਸਾਨੂੰ ਕੁਝ ਨਹੀਂ ਦੱਸ ਰਿਹਾ ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ ਬੈਂਕ ਆਫ ਬਰੋਦਾ ਵਾਲਿਆਂ ਨੇ ਨਵਾਂ ਸਟ ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ ਪਰ ਸਾਈਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨਾ ਲੋਕ ਜਿਨ੍ਹਾਂ ਦੇ ਪੈਸੇ ਆ ਅਸੀਂ ਖੁਦ ਪਰੇਸ਼ਾਨ ਆ ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ ਇਹ ਹੀ ਕਹਿੰਨੇ ਆਪਾਂ ਹਾਂਜੀ ਕੀ ਕਹਤੋਂ ਮੈਂ ਨਾਂ ਦਾ ਬਲਜਿੰਦਰ ਸਿੰਘ ਆ ਪਿੰਡ ਕੋਟੋਡਰ ਮਾਲਵਾ ਤੇ ਮੇਰੀ ਨੌ ਦੇ ਨਾਂ ਖਾਤਾ ਹੈਗਾ 4.5 ਲੱਖ ਰੁਪਈਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ ਤੇ 10 ਦਿਨਾਂ ਬਾਅਦ ਅਸੀਂ ਆਏ ਆ ਤਾਂ ਇਹ ਕਾਪੀ ਤੁਹਾਡੀ ਨਵੀਂ ਬਣਨੀ ਆ ਉਹ ਚੜਾਏ ਨਹੀਂ ਮੁੜ ਕੇ ਹੁੰਦੇ ਨੇ ਕਾਪੀ ਅੱਜ ਬਣਨੀ ਕਿ ਵਾਰਿਸਰ ਬਣਨੀ ਆ ਉਸ ਤੋਂ ਬਾਅਦ 2 ਲੱਖ ਰੁਪਈਆ ਸਾਡੇ ਘਰ ਦੇ ਰਿਦਾਰੇ ਨੇ ਪਾਇਆ ਕੌਣ ਦੇ ਵਿੱਚ ਜਮਾ ਆ ਗਿਆ ਇੱਥੇ ਉਸ ਤੋਂ ਬਾਅਦ ਇਹਨੇ ਹੋਰ ਕਿਸੇ ਦੇ ਕਾਊਂਟ ਦੇ ਵਿੱਚ ਉਹ 2 ਲੱਖ ਰੁਪਈਆ ਵੀ ਕਰਤਾ 6.5 ਲੱਖ ਰੁਪਈਆ ਸਾਡਾ ਇਦਾਂ ਹੋ ਗਿਆ ਅਸੀਂ ਰੋਜ਼ ਹੁ ਚੱਕਰ ਕੱਟਣ ਦੇ ਆ ਕਦੀ ਆ ਜਾ ਮਿਲ ਜਾਣੇ ਕਦੀ ਕੱਲ ਮਿਲ ਜਾਣੇ ਕਦੀ 10 ਦਿਨਾਂ ਨੂੰ ਮਿਲ ਜਾਣੇ ਕਦੀ ਮਹੀਨੇ ਨੂੰ ਮਿਲ ਜਾਣੇ ਪੁੱਤ ਸਾਡਾ ਬਾਹਰ ਚੜਾ ਕਮਾਉਣ ਡਿਆ ਤਰਲੇ ਕਿਦਾਂ ਜੀ ਆ ਜਾਂਦ ਛੱਡ ਕੇ ਜਾ ਕੇ ਉੱਥੇ ਬੈਠੇ ਇਹ ਕਹੀਣਾ ਗਾੜੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਨੇ ਆ ਜੇ ਤੇ ਸਾਡੇ ਪੈਸੇ ਦੇ ਦਿੱਤੇ ਨਹੀਂ ਤੇ ਅਸੀਂ ਧਰਨਾ ਲਾ ਦੇਣਾ ਵਾ ਧਰਰਾ ਇਹ ਨਹੀਂ ਆ ਵਿਖ ਦੇਣ 2 ਦਿਨ ਭਾਵੇਂ ਮਹੀਨਾ ਚੱਲੇ ਤੇ ਭਾਵੇਂ 10 ਦਿਨ ਚੱਲੇ ਅਸੀਂ ਮੁੜ ਕੇ ਉੱਠਣਾ ਨਹੀਂ ਗਾ ਦੋ ਪੈਸੇ ਜਮ੍ਹਾਂ ਕਰਾਇਆ ਕਿੰਨੇ ਕਰਾਇਆ ਪੈਸੇ ਬਾਹਰ ਦੇ ਦੋਆ ਕਰਾਇਆ ਮੈਂ ਆਪ ਰੀਗ ਰੈਂਦਾ ਮੈਂ ਉਧਰ ਆਇਆ ਤੇ ਮੇਰਾ ਐਂਟਰੀ ਕਰਾਈਏ ਇੱਥੇ ਲੱਗੇ ਸਰਵਾ 1900 ਰੁਪਏ ਲੱਗੇ ਦੋ ਲੱਖ ਡੇ ਲੱਖ ਰੁਪਏ ਵਿੱਚ ਖਤਮ ਹੋ ਗਿਆ ਮੈਂ ਜੇ ਸਾਹ ਨੂੰ ਆਖਿਆ ਮੈਂ ਡੇ ਲੱਖ ਮੇਰਾ ਖਤਮ ਹੋ ਗਿਆ ਐਂਟਰੀ ਕਰਾਈ ਮੇਜਰਾਂ ਦਾ ਇਹ ਕੋਈ ਗੱਲ ਨਹੀਂ ਪੈਸੇ ਤੇ ਮਿਲ ਜਣਗੇ ਉਹ ਕਰ ਕਿੱਥੇ ਨਹੀਂ ਪੁੱਛਿਆ ਆਂਦਾ ਕੁਝ ਸਟੇਮ ਲੱਗ ਜਾਂਦੀ ਏ ਪੈਸੇ ਤੇ ਅਕਾਊਂਟ ਚਾ ਇਹਨੇ ਲਿਖਿਆ ਅਕਾਊਂਟ ਤੇ ਮੇਰੇ ਕਾਪੀ ਦੇ ਦਿੱਤਾ ਤੇਰੇ ਨੇ ਭੇਜਿਆ ਹੈਗੇ ਆ ਹਾਂ ਤੇ ਆ ਜਾਣਗੇ ਕਾਊਂਟ ਦੇ ਕੋਈ ਭੈਣ ਆ ਇਹ ਸਾਰੇ ਚਾਹ ਉਪਰ ਆ ਇਹਨਾਂ ਹੁੰਦੇ ਨੇ ਗੱਲ ਇਹਨੇ ਕਿਉਂ ਨਾ ਪੜਿਆ ਇਹਨਾਂ ਫੜਨਾ ਚਾਹੀਦਾ ਸੀ ਉੱਤੇ ਲਈ ਜੋ ਤੇ ਤੇਰੇ ਨਾਮ ਨਹੀਂ ਪਤਾ ਕਾਜੀ ਹੁੰਦਾ ਇਹ ਨਾਮ ਨਹੀਂ ਭਗਾ ਦੇਖ ਬੋਲੇ ਕੀ ਕਹਿੰਦੇ ਨੇ ਦੇਖ ਲੈ ਉਹ DNA ਇਹ ਅੰਮ੍ਰਿਤਸਰੋਂ ਅੱਜ ਇੱਕ ਮਹੀਨਾ ਤੈਨੂੰ ਪੈਸੇ ਮਿਲ ਜਾਣਗੇ ਆਂਦੇ ਅੰਮ੍ਰਿਤਸਰੋਂ ਆਏ ਹੀ ਆਂਦੇ ਇੱਕ ਮਹੀਨਾ ਦਾ ਤੈਨੂੰ ਪੈਸੇ ਮਿਲ ਜਾਣਗੇ ਆ ਤਿੰਨ ਮਹੀਨੇ ਹੋ ਗਏ ਆ ਕਪਾਹਾਂ ਦੇ ਨੇ ਇਹ ਜੁਮੀਰ ਬੈਂਕ ਆ ਗਈ ਹੈ ਬੈਗ ਨੂੰ ਪੈਸੇ ਜਵਾਂ ਕਰਾਇਆ ਇਹ ਥੋੜਾ ਸਾਰੇ ਬੈਗ ਕਢਾ ਕੇ ਗੰਗਿਆ ਉਹ ਫਿਰ ਕੋਟ ਉਟ ਮਰ ਮੇਰਾ ਨਾਮ ਹਰਦੀਪ ਸੀ ਮੇਰਾ ਬੱਚਾ ਬਾਹਰ ਇੰਦਾ ਨਿਸ਼ਾਨ ਸਿੰਘ ਉਹਦਾ 4.5 ਲੱਖ ਰੁਪਈਆ ਇਹਨੇ ਕੱਢ ਲਿਆ ਸਾਰਾ ਹੀ ਠੀਕ ਆ ਸਾਡੀ ਬੇਟੀ ਆਈ ਕਢਾਉਣ ਨਾ ਤੇ ਗਾੜੀ ਖਾਤਾ ਵੇਲਾ ਠੀਕ ਆ ਤੇ ਆ ਅਸੀਂ ਵੇਖਿਆ ਵੀ ਇਹ ਖੇਤ ਨੂੰ ਆਂਦੇ ਮਹੀਨੇ ਨੂੰ ਮਿਲ ਜਣੇ ਤੁਹਾਨੂੰ 3 ਮਹੀਨੇ ਹੋ ਜੇ ਕੋਈ ਪੈਸੇ ਨਹੀਂ ਨੂੰ ਮਿਲੇ ਆਉਂਦੇ ਫੇਰਾ ਮਾਰ ਕੇ ਚਲ ਜene ਠੀਕ ਆ ਸਾਰਾ ਸ਼ੇਸ਼ਮ ਇਹਨਾਂ ਸਾਰੇ ਬੰਦਿਆਂ ਨੇ ਕਬੜਾ ਕੀਤਾ ਵਾ ਨਾ ਕੱਲੇ ਦਾ ਲਾਉਣ ਦੇ ਵੇਖੋ ਜੀ ਇਹ ਸਾਰੇ ਸਾਰਿਆਂ ਦਾ ਵਾ ਉਹ ਸਟਾਫ ਬਦਲਤਾ ਇਹਨਾਂ ਨੇ ਹੁਣ ਅਸੀਂ ਇਹ ਕਰਨੇ ਸਾਡੇ ਮਤਲਬ ਪੈਸੇ ਜਿਹੜੇ ਮਿਲਣੇ ਚਾਹੀਦੇ ਸਾਨੂੰ ਉਹ ਪੈਸੇ ਇੱਥੇ ਜਮ੍ਹਾਂ ਕਰਾਏ ਅਸੀਂ ਜੇ ਕਦੀ ਆਦੇ ਬੰਸਰ ਜਾਓ ਕਦੀ ਜੋ ਅਸੀਂ ਮਤਲਬ ਕਿ ਹੋਏ ਅਕਾਊਂਟ ਦੇ ਪੈਸੇ ਜਮ੍ਹਾਂ ਕਰਾਏ ਅਸੀਂ ਆ ਬਸਾਰਾ ਚੁੜ੍ਹਣ ਜਾਈਏ ਠੀਕ ਆ ਆ ਪੈਸਾ ਦੇਣੀ ਜਮ੍ਹਾਂ ਕਰਾਏ